ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੌਧ ਸਿੰਘ ਸਾਹਿਬ ਜੀ, ਸਮੂਹ ਸ਼ਹੀਦ ਸਿੰਘ ਫੌਜਾਂ ਤੇ ਇਹਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਆਦਿ ਨਿਰੰਜਣ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ, ਕਲਗੀਧਰ ਸੁਆਮੀ ਜੀ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਹਾਜ਼ਰ ਨਾਜ਼ਰ ਪ੍ਰਤੱਖ ਸਤਿਗੁਰੂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਸਤਿਗੁਰੂ ਜੀਆਂ ਦੀ ਪਾਵਨ ਪਵਿੱਤਰ ਧੁਰ ਕੀ ਇਲਾਹੀ ਬਾਣੀ ਨੂੰ ਸਦਾ ਨਮਸਕਾਰ ਹੈ, ਜਿਸ ਬਾਣੀ ਨੂੰ ਪੜ੍ਹ ਸੁਣ ਕੇ ਜੀਵ ਦਾ ਉਧਾਰ ਹੁੰਦਾ ਹੈ, ਕਲਿਆਣ ਹੁੰਦੀ ਹੈ। ਸੋ ਖਾਲਸਾ ਜੀ, ਐਸੀ ਬਾਣੀ ਨੂੰ ਆਪਣੇ ਹਿਰਦੇ ਵਿੱਚ ਵਸਾਈਏ ਤਾਂ ਜੋ ਹਿਰਦੇ ਵਿੱਚੋਂ ਜਿਹੜੀ ਖਾਲਸਾ ਜੀ ਮੌਤ ਹੈ ਉਹਦਾ ਡਰ ਦੂਰ ਹੋ ਸਕੇ, ਚਿੰਤਾ ਝੋਰੇ ਦੂਰ ਹੋ ਜਾਣ ਤੇ ਨਾਮ ਹਿਰਦੇ ਵਿੱਚ ਵਸ ਜਾਵੇ ਤੇ ਪਰਮੇਸ਼ਰ ਵਾਹਿਗੁਰੂ ਜੀ ਦਾ ਦੀਦਾਰ ਹੋ ਸਕੇ। ਇਹ ਸਤਿਗੁਰਾਂ ਦੀ ਬਾਣੀ ਪੜ੍ਹਨ ਦੇ ਨਾਲ ਗੁਣ ਪ੍ਰਾਪਤ ਹੁੰਦੇ ਆ। ਜਿਹੜੇ ਗੁਰਮੁਖ ਪਿਆਰੇ ਸਤਿਗੁਰਾਂ ਦੀ ਬਾਣੀ ਨੂੰ ਜਪਦੇ ਆ, ਪੜ੍ਹਦੇ ਆ, ਗਾਉਂਦੇ ਧਿਆਉਂਦੇ ਆ ਨਾ ਖਾਲਸਾ ਜੀ, ਉਹਨਾਂ ਦੇ ਹਿਰਦੇ ਵਿੱਚ ਵਾਹਿਗੁਰੂ ਜੀ ਦਾ ਵਾਸਾ ਹੋ ਜਾਂਦਾ ਹੈ, ਸੁੱਖ ਉਹਨਾਂ ਨੂੰ ਪ੍ਰਾਪਤ ਹੋ ਜਾਂਦਾ। ਸੋ ਇਕੱਲੀ ਮਾਇਆ ਪਿੱਛੇ ਲੱਗ ਕੇ ਆਪਣਾ ਜੀਵਨ ਵਿਅਰਥ ਨਾ ਗਵਾਈਏ। ਸਾਰਾ ਸੰਸਾਰ ਜਿਹੜਾ ਹੈ ਮਾਇਆ ਪਿੱਛੇ ਲੱਗ ਕੇ ਹੀ ਖਾਲਸਾ ਜੀ ਗਲਤਾਨ ਹੋਇਆ ਪਿਆ। ਮਾਇਆ ਮਾਇਆ ਕਰਦੇ ਕਰਦੇ ਆਪਾਂ ਸਭ ਕੁਝ ਗਵਾ ਲਿਆ ਖਾਲਸਾ ਜੀ। ਨਾ ਘਰਾਂ ਦੇ ਵਿੱਚ ਇੱਜ਼ਤ ਬਚੀ ਹੈ, ਨਾ ਕੋਈ ਵੱਡੇ ਦੀ ਕਰਦਾ, ਨਾ ਕੋਈ ਛੋਟੇ ਦੀ ਕਰਦਾ, ਤੇ ਕਲਾ ਕਲੇਸ਼ ਚਿੰਤਾ ਝੋਰੇ ਇਹਨਾਂ ਨੇ ਘਰ ਵਿੱਚ ਡੇਰਾ ਲਾਇਆ ਹੋਇਆ ਸਾਰਿਆਂ ਦੇ। ਮਾਇਆ ਮਾਇਆ ਸਵੇਰੇ ਉੱਠਣ ਤੋਂ ਲੈ ਕੇ ਸ਼ਾਮਾਂ ਨੂੰ ਸੌਣ ਤੱਕ ਸਾਰਾ ਖਾਲਸਾ ਜੀ ਮਾਇਆ ਦਾ ਪਸਾਰਾ ਵੇਖ ਵੇਖ ਕੇ, ਮਾਇਆ ਦਾ ਨਾਮ ਜਪ ਜਪ ਕੇ ਦੁਖੀ ਹੁੰਦੇ ਰਹਿੰਦੇ ਹਾਂ ਤੇ ਮਾਇਆ ਫਿਰ ਵੀ ਸਾਨੂੰ ਪ੍ਰਾਪਤ ਨਹੀਂ ਹੁੰਦੀ। ਧਨ ਵਾਸਤੇ ਬੰਦਾ ਕਿੰਨੇ ਯਤਨ ਕਰਦਾ, ਝੂਠ ਮਾਰਦਾ। ਜਿਵੇਂ ਹੁਣ ਦਾਸ ਮਹਾਰਾਜ ਦੀ ਕਿਰਪਾ ਸਦਕਾ ਸੇਵਾ ਵੀ ਕਰਦਾ ਹੈ ਨਾ, ਤੇ ਖਾਲਸਾ ਜੀ ਕਈ ਇਹੋ ਜਿਹੇ ਲੋਕ ਨੇ ਰਸਤੇ ਵਿੱਚ ਮਿਲ ਜਾਂਦੇ ਆ, ਚੰਗੇ ਭਲੇ ਹੁੰਦੇ ਆ ਤੇ ਮੰਗਦੇ ਹੁੰਦੇ ਆ। ਕਈ ਵਾਰ ਨਾ ਉਹਨਾਂ ਕੋਲੋਂ ਜਦੋਂ ਕਈ ਵਾਰ ਉਹਨਾਂ ਨੂੰ ਮੈਂ ਕੋਈ ਮਾਇਆ ਦੇਵਾਂ ਤੇ ਮੇਰੀ ਇੱਕ ਆਦਤ ਹੈ, ਮੈਂ ਉਹਨਾਂ ਦੀ ਪੁੱਛ ਪੜਤਾਲ ਕਰਦਾ ਹੁੰਦਾ। ਜਦੋਂ ਕਿਸੇ ਨਾਲ ਗੱਲ ਕਰੋਗੇ ਨਾ ਤੇ ਉਹ ਸੱਚ ਨੂੰ ਛੱਡ ਕੇ ਝੂਠ ਬੋਲੇਗਾ, ਤੇ ਜਦੋਂ ਝੂਠ ਬੋਲਦਾ ਉਦੋਂ ਉਹਦੀ ਜ਼ੁਬਾਨ ਜਿਹੜੀ ਆ ਉਹ ਖਾਲਸਾ ਜੀ ਉਹ ਭੁੱਲ ਜਾਂਦਾ, ਉਹਨੂੰ ਸਮਝ ਨਹੀਂ ਆਉਂਦੀ ਮੈਂ ਕੀ ਬੋਲਦਾ, ਪਤਾ ਲੱਗ ਜਾਂਦਾ ਫਿਰ ਝੂਠਾ। ਮਹਾਰਾਜ ਦੀ ਉੱਦਾਂ ਹੀ ਕੋਈ ਕਿਰਪਾ ਹੈ, ਸ਼ਹੀਦਾਂ ਸਿੰਘਾਂ ਦੀ ਕੋਈ ਕਿਰਪਾ ਹੈ। ਦਾਸ ਜਦੋਂ ਵੀ ਖਾਲਸਾ ਜੀ ਕਿਸੇ ਨੂੰ ਕੁਝ ਪੁੱਛਦਾ ਨਾ, ਉਹ ਆਪਣੀ ਗੱਲ ਥੱਲੇ ਆਪੇ ਹੀ ਆ ਜਾਂਦਾ ਬੰਦਾ। ਕਈ ਵਾਰ ਇੱਕ ਵਾਰ ਇੱਕ ਮਾਤਾ ਸੀ, ਕਹਿੰਦੀ ਮੇਰੀ ਮਦਦ ਕਰੋ, ਤੇ ਮੈਂ ਉਹਨਾਂ ਨੂੰ ਪੁੱਛਿਆ ਮਾਤਾ ਜੀ ਤੁਸੀਂ ਕਿੱਥੇ ਰਹਿੰਦੇ ਹੋ, ਕਿਉਂਕਿ ਮੇਰੀ ਗੱਡੀ ਦੇ ਵਿੱਚ ਖਾਲਸਾ ਜੀ ਰਾਸ਼ਨ ਪਿਆ ਰਹਿੰਦਾ, ਤੇ ਜੇ ਕੋਈ ਇਹੋ ਜਿਹਾ ਗਰੀਬ ਗੁਰਬਾ ਰਸਤੇ ਵਿੱਚ ਮਿਲ ਜਾਵੇ ਤੇ ਉਹਦੀ ਪੁੱਛ ਪੜਤਾਲ ਕਰਕੇ ਮੈਂ ਉਹਨਾਂ ਨੂੰ ਰਾਸ਼ਨ ਦੇ ਦਿੰਦਾ ਹੁੰਦਾ।
ਤੇ ਮੈਂ ਮਾਤਾ ਨੂੰ ਪੁੱਛਿਆ ਵੀ ਤੁਸੀਂ ਕਿੱਥੇ ਰਹਿੰਦੇ ਹੋ? ਤੇ ਮੈਨੂੰ ਕਹਿੰਦੀ ਆ ਨਾਲ ਅਗਲੀ ਗਲੀ 'ਚ ਰਹਿੰਦੇ ਹਾਂ। ਉਹਨੂੰ ਲੱਗਾ ਵੀ ਇਹਨਾਂ ਨੇ ਕਿਹੜਾ ਨਾਲ ਆਉਣਾ। ਤੇ ਮੈਂ ਉਹਨਾਂ ਨੂੰ ਕਿਹਾ ਵੀ ਚਲੋ ਫਿਰ ਆਪਾਂ ਚੱਲਦੇ ਹਾਂ, ਵੀ ਕਿੱਥੇ ਰਹਿੰਦੇ ਹੋ ਤੁਸੀਂ, ਆਪਣਾ ਘਰ ਵਿਖਾ ਦਿਓ, ਮੈਂ ਹਰ ਮਹੀਨੇ ਤੁਹਾਨੂੰ ਰਾਸ਼ਨ ਦੇ ਦਿਆ ਕਰਾਂਗਾ ਜੇ ਕੋਈ ਨਹੀਂ ਕਮਾਉਣ ਵਾਲਾ। ਤੇ ਜਦੋਂ ਅਸੀਂ ਆਖਿਆ ਨਾ ਚਲੋ ਘਰੇ ਚੱਲੀਏ, ਤੇ ਖਾਲਸਾ ਜੀ ਫਿਰ ਉਹ ਟਾਲ ਮਟੋਲੇ ਕਰਨ ਲੱਗ ਪਈ ਮਾਤਾ, ਨਹੀਂ ਮੈਂ ਥੋੜ੍ਹਾ ਦੂਰ ਰਹਿੰਦੀ ਹਾਂ, ਉੱਥੇ ਰਹਿੰਦੀ ਹਾਂ, ਇੱਥੇ ਰਹਿੰਦੀ ਹਾਂ, ਇੱਦਾਂ ਕਰਕੇ। ਫਿਰ ਮੈਂ ਖਾਲਸਾ ਜੀ ਆਸੇ ਪਾਸੇ ਦੋਵਾਂ ਚਾਰਾਂ ਦੁਕਾਨਾਂ ਵਾਲਿਆਂ ਨੂੰ ਪੁੱਛਿਆ, ਉਹ ਕਹਿੰਦੇ ਬਾਬਾ ਜੀ ਇਹਦਾ ਸਭ ਕੁਝ ਹੈਗਾ ਮਾਈ ਦਾ, ਇਹਦਾ ਪੁੱਤ ਵੀ ਕਮਾਉਂਦਾ, ਸਭ ਕੁਝ ਹੈ, ਇਹ ਝੂਠ ਮਾਰ ਮਾਰ ਕੇ ਇੱਥੇ ਪੈਸੇ ਇਕੱਠੇ ਕਰਦੀ ਹੈ। ਇੱਦਾਂ ਦਾ ਵਿਵਹਾਰ ਖਾਲਸਾ ਜੀ ਸੰਸਾਰ ਵਿੱਚ ਹੋਇਆ ਹੋਇਆ। ਆਪਾਂ ਵੀ ਚੰਗੇ ਭਲੇ ਪਰਿਵਾਰਾਂ ਵਾਲੇ ਵੀ ਖਾਲਸਾ ਜੀ ਮਾਇਆ ਪਿੱਛੇ ਭੱਜਦੇ ਹਾਂ। ਮਾਇਆ ਤੇ ਅਸਲ ਵਿੱਚ ਸੰਸਾਰ ਦੀ ਗੁਜ਼ਰਾਨ ਕਰਨ ਵਾਸਤੇ ਰੱਬ ਨੇ ਦਿੱਤੀ ਹੈ। ਜਿਹੜਾ ਗੁਜ਼ਰਾਨ ਵਾਸਤੇ ਮਾਇਆ ਨੂੰ ਵਰਤਦਾ ਨਾ, ਉਹਦੇ ਕੋਲੇ ਬੇਅੰਤ ਮਾਇਆ ਰਹਿੰਦੀ। ਜਿਹੜਾ ਨਾਮ ਜਪਦਾ, ਕਿਰਤ ਕਰਦਾ, ਨਾਮ ਜਪਦਾ ਰਹਿੰਦਾ, ਉਹਦੇ ਕੋਲੇ ਵੀ ਮਾਇਆ ਰਹਿੰਦੀ। ਤੇ ਇਹ ਜਿਹੜਾ ਖਾਲਸਾ ਜੀ ਲਾਲਚ ਵਸ ਆ ਕੇ ਆਪਾਂ ਮਾਇਆ ਪਿੱਛੇ ਭੱਜਦੇ ਹਾਂ, ਉਹਦੇ ਕੋਲੇ ਨਹੀਂ ਟਿਕਦੀ। ਲਾਲਚ ਵਸ ਜੇ ਆ ਵੀ ਜਾਵੇ ਮਾਇਆ ਨਾ, ਤੇ ਉਹ ਸਰੀਰਾਂ ਨੂੰ ਦੁੱਖ ਰੋਗ ਲਾ ਛੱਡਦੀ ਹੈ, ਬਿਪਤਾ ਝੋਰੇ ਚਿੰਤਾ ਪਏ ਰਹਿੰਦੇ, ਕੋਈ ਨੁਕਸਾਨ ਹੋ ਜਾਂਦਾ, ਇੱਧਰਲੇ ਪਾਸੇ ਜ਼ਿਆਦਾ ਲੱਗਦੀ ਹੈ। ਸੋ ਮਹਾਰਾਜ ਸਾਨੂੰ ਸਮਝਾਉਂਦੇ ਆ ਕਿ ਅੰਮ੍ਰਿਤ ਵੇਲੇ ਜਾਗੋ, ਬਾਣੀ ਪੜ੍ਹੋ, ਨਾਮ ਜਪੋ, ਫਿਰ ਤੁਹਾਡੇ ਕੋਲੇ ਸਭ ਕੁਛ ਆ ਜਾਵੇਗਾ, ਸਾਰੇ ਸੰਸਾਰ ਦੇ ਸੁੱਖ ਆ ਜਾਣਗੇ। ਜਿਹੜੀ ਮਾਇਆ ਹੈ ਆਪਣੇ ਆਪ ਤੁਹਾਡੇ ਚਰਨਾਂ ਵਿੱਚ ਆ ਕੇ ਖਲੋ ਜਾਵੇਗੀ। ਤੇ ਜੇ ਆਪਾਂ ਮਾਇਆ ਮਾਇਆ ਜਪਾਂਗੇ, ਫਿਰ ਰੱਬ ਦੀ ਪ੍ਰਾਪਤੀ ਵੀ ਨਹੀਂ ਹੁੰਦੀ ਤੇ ਮਾਇਆ ਵੀ ਨਹੀਂ ਮਿਲਦੀ। ਮਹਾਰਾਜ ਕਹਿੰਦੇ ਮਾਇਆ ਮਾਇਆ ਕਰ ਮੋਏ, ਮਾਇਆ ਕਿਸੈ ਨਾ ਸਾਥ। ਮਾਇਆ ਮਾਇਆ ਕਰਦੇ ਹੀ ਖਾਲਸਾ ਜੀ ਤਰਲੇ ਲੈਂਦੇ ਮਰ ਗਏ ਮਾਇਆ ਨੂੰ। ਮਾਇਆ ਮਾਇਆ ਜਪਦੇ ਪਰ ਮਾਇਆ ਪ੍ਰਾਪਤ ਨਹੀਂ ਹੋਈ। ਬੇਅੰਤ ਜੀਵ ਇਹੋ ਜਿਹੇ ਨੇ ਜਿਹੜੇ ਖਾਲਸਾ ਜੀ ਮਾਇਆ ਮਾਇਆ ਕਰਦੇ ਹੀ ਮਰ ਜਾਂਦੇ ਆ ਤੇ ਮਾਇਆ ਦੀ ਪ੍ਰਾਪਤੀ ਨਹੀਂ ਹੁੰਦੀ। ਸੋ ਇਸ ਕਰਕੇ ਮਹਾਰਾਜ ਸਾਨੂੰ ਸਮਝਾਉਂਦੇ ਆ ਕਿ ਭਾਈ ਨਾਮ ਜਪਿਆ ਕਰੋ। ਹੰਸ ਚਲੈ ਉਠ ਡੁੰਮਣੋ ਮਾਇਆ ਭੂਲੀ ਆਥ। ਕਹਿੰਦੇ ਜਿਸ ਵੇਲੇ ਇਹ ਜਿਹੜਾ ਹੰਸ ਹੈ, ਹੰਸ ਆਖਿਆ ਹੈ ਪ੍ਰਾਣਾਂ ਨੂੰ, ਜਦੋਂ ਇਹ ਜੀਵ ਦੇ ਅੰਦਰੋਂ ਪ੍ਰਾਣ ਖਾਲਸਾ ਜੀ ਦੁਚਿੱਤਾ ਹੋ ਕੇ ਮੌਤ ਆ ਜਾਂਦੀ ਹੈ ਤੇ ਉੱਡ ਜਾਂਦੇ ਨੇ, ਤੇ ਫਿਰ ਜਿਹੜੀ ਮਾਇਆ ਪਿੱਛੇ ਤਰਲੇ ਮਾਰੇ ਹੁੰਦੇ ਆ, ਸਾਰੀ ਜ਼ਿੰਦਗੀ ਮਾਇਆ ਇਕੱਠੀ ਕਰਨ ਵਾਸਤੇ ਯਤਨ ਕੀਤਾ ਹੁੰਦਾ, ਸਾਰੇ ਸਰੀਰ ਨੂੰ ਕਸ਼ਟ ਦਿੱਤਾ ਹੁੰਦਾ, ਉਹ ਮਾਇਆ ਫਿਰ ਇੱਥੇ ਹੀ ਰਹਿ ਜਾਂਦੀ ਆ, ਨਾਲ ਨਹੀਂ ਖਾਲਸਾ ਜੀ ਜਾਂਦੀ। ਸੋ ਇਸ ਕਰਕੇ ਇਹ ਮਹਾਰਾਜ ਸੱਚੇ ਪਾਤਸ਼ਾਹ ਦੀਨ ਦੁਨੀ ਦੇ ਮਾਲਕ ਸਾਨੂੰ ਸਮਝਾਉਣਾ ਕਰਦੇ ਆ ਕਿ ਇਕੱਲੀ ਮਾਇਆ ਦੇ ਨਾਲ ਜ਼ਿੰਦਗੀ ਵਿੱਚ ਸੁੱਖ ਨਹੀਂ ਆ ਸਕਦੇ। ਨਾਮ ਜਪੋ, ਨਾਮ ਜਪ ਕੇ ਖਾਲਸਾ ਜੀ ਜਿਹੜੀ ਕਿਰਤ ਕਰਨੀ ਹੈ ਨਾ, ਉਹ ਬਹੁਤ ਸੁੱਖ ਦਿੰਦੀ ਹੈ, ਬਹੁਤ ਲਾਭਦਾਇਕ ਹੁੰਦੀ ਹੈ। ਮਹਾਰਾਜ ਕਹਿੰਦੇ ਮਨ ਝੂਠਾ ਜਮ ਜੋਹਿਆ ਅਵਗਣ ਚੱਲੇ ਨਾਲ। ਫਿਰ ਇਹ ਜਿਹੜੀ ਮਾਇਆ ਮਾਇਆ ਕਰਦਿਆਂ ਆਪਾਂ ਖਾਲਸਾ ਜੀ ਅਵਗਣ ਇਕੱਠੇ ਕਰ ਲੈਂਦੇ ਹਾਂ।
ਕਹਿੰਦੇ ਜੋ ਮਨ ਜਿਹੜਾ ਹੈ ਮਾਇਆ ਦੇ ਵਿੱਚ ਫਸਿਆ ਹੁੰਦਾ ਜਦੋਂ, ਤੇ ਫਿਰ ਖਾਲਸਾ ਜੀ ਇਹਨਾਂ ਨੂੰ ਜਮਾਂ ਵੱਲੋਂ ਤਾੜਨਾ ਹੁੰਦੀ ਹੈ, ਮੌਤ ਆ ਜਾਂਦੀ ਹੈ। ਤੇ ਇਹ ਜਦੋਂ ਜਿਹੜਾ ਬੰਦਾ ਬਹੁਤ ਮਾਇਆ ਵਾਲੇ ਪਾਸੇ ਜਿਹਦਾ ਚਿੱਤ ਰਹਿੰਦਾ ਹੋਵੇ, ਸੰਸਾਰਕ ਪਾਸੇ ਚਿੱਤ ਰਹਿੰਦਾ ਹੋਵੇ, ਉਹਨੂੰ ਮੌਤ ਦਾ ਨਾਂ ਸੁਣ ਕੇ ਬਹੁਤ ਡਰ ਲੱਗਦਾ। ਖਾਲਸਾ ਜੀ ਉਹ ਕੋਈ ਬੰਦੇ ਦੇ ਮਰੇ 'ਤੇ ਚਲੇ ਜਾਵੇ ਮੜ੍ਹੀਆਂ ਵਿੱਚ ਜਾਂ ਉਹਨਾਂ ਦੇ ਘਰ ਚਲੇ ਜਾਵੇ ਤੇ ਉਹਨੂੰ ਡਰ ਲੱਗਦਾ, ਬਹੁਤ ਡਰ ਲੱਗਦਾ। ਉਹ ਜਿਹੜੇ ਲੋਕ ਹਨ ਉਹਨਾਂ ਦੇ ਹਿਰਦੇ ਵਿੱਚ ਵਾਹਿਗੁਰੂ ਜੀ ਦਾ ਨਾਮ ਨਹੀਂ ਹੁੰਦਾ। ਸੋ ਮਹਾਰਾਜ ਸਾਨੂੰ ਸਮਝਾਉਂਦੇ ਆ ਕਿ ਜਿਹੜੀ ਮਾਇਆ ਮਾਇਆ ਕਰਕੇ ਤੂੰ ਔਗਣ ਇਕੱਠੇ ਕੀਤੇ ਆ, ਤੇ ਮਾਇਆ ਤੇ ਇੱਥੇ ਰਹਿ ਜਾਂਦੀ ਆ। ਜਿਹੜੇ ਤਰਲੇ ਮਾਰੇ ਹੁੰਦੇ ਆ ਕਿ ਮਾਇਆ ਮਿਲੇ ਮਾਇਆ ਮਿਲੇ, ਯਤਨ ਕੀਤੇ ਆ, ਠੱਗੀਆਂ ਠੌਰੀਆਂ ਕੀਤੀਆਂ ਹੁੰਦੀਆਂ, ਤੇ ਖਾਲਸਾ ਜੀ ਉਹ ਮਾਇਆ ਤੇ ਇੱਥੇ ਹੀ ਰਹਿ ਜਾਂਦੀ, ਮਾਇਆ ਨਾਲ ਨਹੀਂ ਜਾਂਦੀ। ਪਰ ਮਾਇਆ ਕਰਕੇ ਕੀਤੇ ਹੋਏ ਜਿਹੜੇ ਔਗਣ ਹੁੰਦੇ ਆ ਉਹ ਬੰਦੇ ਦੇ ਨਾਲ ਤੁਰ ਪੈਂਦੇ ਨੇ ਅੱਗੇ ਵਾਸਤੇ। ਅੱਗੇ ਨੂੰ ਜਦੋਂ ਰਸਤਾ ਜਾਂਦਾ ਪਰਲੋਕ ਨੂੰ, ਉਹਦੇ ਵਿੱਚ ਮਾਇਆ ਤੇ ਇੱਥੇ ਰਹਿ ਜਾਂਦੀ, ਮਾਇਆ ਰੂਪੀ ਸਰੀਰ ਵੀ ਇੱਥੇ ਰਹਿ ਜਾਂਦਾ, ਮਾਇਆ ਰੂਪੀ ਸੰਸਾਰ ਵੀ ਇੱਥੇ ਰਹਿ ਜਾਂਦਾ, ਮਾਇਆ ਰੂਪੀ ਧਨ ਪਦਾਰਥ, ਜਾਇਦਾਦ, ਦੌਲਤ, ਸ਼ੋਹਰਤ ਸਭ ਇੱਥੇ ਰਹਿ ਜਾਂਦੀ। ਪਰ ਜਿਹੜੇ ਮਾਇਆ ਕਰਕੇ ਕੀਤੇ ਹੁੰਦੇ ਔਗਣ ਹੁੰਦੇ ਆ, ਉਹ ਫਿਰ ਖਾਲਸਾ ਜੀ ਨਾਲ ਚਲੇ ਜਾਂਦੇ ਆ, ਉਹਦੇ ਕਰਕੇ ਸਾਨੂੰ ਉੱਥੇ ਮਾਰ ਪੈਂਦੀ ਹੈ। ਤੇ ਮਹਾਰਾਜ ਕਹਿੰਦੇ ਮਨ ਮੈਂ ਮਨ ਉਲਟੋ ਮਰੈ ਜੇ ਗੁਣ ਹੋਵੇ ਨਾਲ। ਤੇ ਜਿਹੜਾ ਜੇਕਰ ਬੰਦੇ ਨੇ ਨੇਕੀਆਂ ਕੀਤੀਆਂ ਹੋਣ, ਜਿਹੜੇ ਮਨੁੱਖ ਦੇ ਪੱਲੇ ਖਾਲਸਾ ਜੀ ਗੁਣ ਹੋਣ, ਗੁਣ ਹੁੰਦੇ ਆ, ਤੇ ਉਹ ਫਿਰ ਆਪਣੇ ਅੰਦਰ ਆਪਣੇ ਆਪੇ ਭਾਵ ਨੂੰ ਮਾਰ ਲੈਂਦੇ ਆ, ਤੇ ਆਪਾ ਭਾਵ ਮਾਰ ਕੇ ਫਿਰ ਉਹਨਾਂ ਦੇ ਹਿਰਦੇ ਵਿੱਚ ਖਾਲਸਾ ਜੀ ਵਾਹਿਗੁਰੂ ਜੀ ਦੀ ਯਾਦ ਵਸ ਜਾਂਦੀ ਆ। ਉਹਨਾਂ ਦੇ ਪੱਲੇ ਗੁਣ ਹੋਣ ਕਰਕੇ ਉਹਨਾਂ ਦਾ ਮਨ ਜਿਹੜਾ ਮਾਇਆ ਵੱਲੋਂ ਪਰਤ ਜਾਂਦਾ, ਉਹ ਆਪਣੇ ਅੰਦਰ ਹੀ ਫਿਰ ਵਾਹਿਗੁਰੂ ਜੀ ਨੂੰ ਯਾਦ ਕਰਦੇ ਆ, ਨਾਲੇ ਵਾਹਿਗੁਰੂ ਜੀ ਨੂੰ ਯਾਦ ਕਰਦੇ, ਨਾਲੇ ਉਹਨਾਂ ਕੋਲੇ ਧਨ ਤੁਰਿਆ ਆਉਂਦਾ, ਮਾਇਆ ਤੁਰੀ ਆਉਂਦੀ। ਸੋ ਗੁਰੂ ਦਾ ਨਾਮ ਜਿਹੜਾ ਹੈ ਉਹ ਖਾਲਸਾ ਜੀ ਸਾਰੇ ਸੁੱਖਾਂ ਦਾ ਦਾਤਾ ਇਸੇ ਕਰਕੇ ਆਖਿਆ ਹੈ। ਜਿਹਦੇ ਕੋਲੇ ਮਾਇਆ ਨਹੀਂ, ਰੱਬ ਨੂੰ ਯਾਦ ਕਰੋ, ਮਾਇਆ ਆ ਜਾਵੇਗੀ। ਸੁੱਖ ਨਹੀਂ, ਰੱਬ ਨੂੰ ਯਾਦ ਕਰੋ, ਸਿਮਰਨ ਕਰੋ, ਸੁੱਖ ਆ ਜਾਵੇਗਾ। ਜਪਜੀ ਸਾਹਿਬ ਦਾ ਪਾਠ ਅੰਮ੍ਰਿਤ ਵੇਲੇ ਖਾਲਸਾ ਜੀ ਕੋਈ 2-2:30 ਵਜੇ ਉੱਠ ਕੇ ਕੇਸੀ ਇਸ਼ਨਾਨ ਕਰਕੇ ਗੁਰ ਮੰਤਰ ਮੂਲ ਮੰਤਰ ਦਾ ਅਭਿਆਸ ਕਰਕੇ ਜਪਜੀ ਸਾਹਿਬ ਦਾ ਪਾਠ, ਅੱਵਲ ਤੇ ਪੰਜ ਬਾਣੀਆਂ, ਜਿਹੜਾ ਨਿਤਾ ਪ੍ਰਤ ਕਰਨ ਲੱਗ ਪਵੇ ਉਹਨੂੰ ਫਿਰ ਖਾਲਸਾ ਜੀ ਮਾਇਆ ਮੰਗਣ ਦੀ ਲੋੜ ਨਹੀਂ ਪੈਂਦੀ। ਸੱਚੇ ਪਾਤਸ਼ਾਹ ਕਲਗੀਧਰ ਮਹਾਰਾਜ ਦੇ ਬਚਨ ਹਨ, ਉਹਨਾਂ ਨੂੰ ਫਿਰ ਦੁੱਖ ਤੇ ਭੁੱਖ ਸਤਾਉਂਦੇ ਹੀ ਨਹੀਂ ਗੇ ਜਿਹੜੇ ਨਾਮ ਜਪਦੇ। ਤੇ ਜਿਹੜੇ ਖਾਲਸਾ ਜੀ ਮੇਰੀ ਮੇਰੀ ਕਰਦੇ, ਮੇਰੇ ਵਰਗੇ ਮੇਰੀ ਮੇਰੀ ਕਰ ਮੋਏ ਵਿਣ ਨਾਵੈ ਦੁੱਖ ਭਾਲ, ਉਹ ਫਿਰ ਖਾਲਸਾ ਜੀ ਮੇਰੀ ਮੇਰੀ ਕਰਕੇ ਇੱਥੋਂ ਦੁੱਖਾਂ ਨੂੰ ਇਕੱਠੇ ਕਰਕੇ ਤੁਰ ਜਾਂਦੇ ਆ, ਨਿਰੀ ਮਾਇਆ ਹੀ ਮੰਗਦੇ ਰਹਿੰਦੇ ਆ। ਉਹ ਵਾਹਿਗੁਰੂ ਜੀ ਦਾ ਨਾਮ ਨਹੀਂ ਜਪਦੇ, ਵਾਹਿਗੁਰੂ ਜੀ ਦੇ ਨਾਮ ਨੂੰ ਤਿਆਗ ਕੇ ਤੇ ਫਿਰ ਉਹ ਦੁੱਖ ਹੀ ਇੱਥੋਂ ਇਕੱਠੇ ਕਰਕੇ ਜਾਂਦੇ ਆ। ਬੇਅੰਤ ਜੀਵ ਨੇ ਜਿਹੜੇ ਖਾਲਸਾ ਜੀ ਦੁੱਖ ਇਕੱਠੇ ਕਰਕੇ ਸੰਸਾਰ ਤੋਂ ਜਾਂਦੇ ਆ।
ਤੇ ਮਹਾਰਾਜ ਕਹਿੰਦੇ ਗੜ੍ਹ ਮੰਦਰ ਮਹਿਲਾ ਕਹਾ ਜਿਉ ਬਾਜੀ ਦੀ ਬਾਣ, ਕਿ ਜਿਹੜੀ ਇੱਥੇ ਫਿਰ ਖਾਲਸਾ ਜੀ ਕਿਲ੍ਹੇ ਬਣਾਏ, ਪੱਕੇ ਘਰ ਬਣਾਏ, ਮਹਿਲ ਮਾੜੀਆਂ ਬਣਾਈਆਂ ਤੇ ਹਕੂਮਤਾਂ ਬਣਾਈਆਂ, ਕਹਿੰਦੇ ਸਾਰਾ ਕੁਝ ਇੱਥੇ ਰਹਿ ਗਿਆ, ਸਭ ਸਾਥ ਛੱਡ ਗਿਆ। ਇਹ ਤੇ ਫਿਰ ਇਵੇਂ ਹੋ ਗਿਆ ਜਿਉਂ ਬਾਜੀ ਦੀ ਬਾਣ, ਭਾਵ ਜਿਵੇਂ ਮਦਾਰੀ ਦੀ ਖੇਡ ਹੁੰਦੀ ਹੈ। ਸੋ ਇਸ ਕਰਕੇ ਇਹ ਜਿੰਨੇ ਵੀ ਕੋਟ ਹਨ, ਰਾਜ ਭਵਨ, ਸ਼ਾਹੀ ਇਮਾਰਤਾਂ, ਜੋ ਵੀ ਕੁਝ ਖਾਲਸਾ ਜੀ ਇਕੱਠੀਆਂ ਕੀਤੀਆਂ, ਇਹ ਸਭ ਕੁਝ ਇੱਥੇ ਰਹਿ ਜਾਣਾ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਅੱਗੇ ਤੇ ਭਾਈ ਕਰਤੂਤਾਂ ਨਾਲ ਜਾਂਦੀਆਂ ਨੇ, ਜੇ ਗੁਣ ਹੋਣਗੇ ਤੇ ਮਾਣ ਸਨਮਾਨ ਹੋਵੇਗਾ, ਔਗਣ ਹੋਣਗੇ ਤੇ ਖਾਲਸਾ ਜੀ ਜਮਾਂ ਦੇ ਵੱਸ ਪਵਾਂਗੇ। ਤੇ ਮਹਾਰਾਜ ਐਂਡ ਦੇ ਇਹੀ ਮੋਹਰ ਛਾਪ ਲਾਉਂਦੇ ਆ ਕਿ ਨਾਨਕ ਸੱਚੇ ਨਾਮ ਵਿਣ ਝੂਠਾ ਆਵਣ ਜਾਣ। ਹੇ ਸੱਚੇ ਪਾਤਸ਼ਾਹ ਧੰਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਇਹੀ ਗੱਲ ਸਾਨੂੰ ਦੱਸ ਰਿਹਾ ਕਿ ਪ੍ਰਭੂ ਦੇ ਨਾਮ ਤੋਂ ਬਿਨਾਂ, ਵਾਹਿਗੁਰੂ ਜੀ ਦੇ ਸਿਮਰਨ ਤੋਂ ਬਿਨਾਂ, ਭਜਨ ਤੋਂ ਬਿਨਾਂ ਇਹ ਸਾਰਾ ਹੀ ਜੀਵਨ ਜਿਹੜਾ ਵਿਅਰਥ ਹੈ, ਇਹਦਾ ਕੋਈ ਵੀ ਖਾਲਸਾ ਜੀ ਲਾਭ ਨਹੀਂ। ਫਿਰ ਜੰਮਣ ਤੇ ਮਰਨ ਪੱਲੇ ਪਿਆ ਰਹਿੰਦਾ ਤੇ ਬੰਦਾ ਕਦੇ ਜੰਮ ਜਾਂਦਾ, ਕਦੇ ਮਰ ਜਾਂਦਾ, ਫਿਰ ਜੰਮ ਪੈਂਦਾ, ਮਰ ਜਾਂਦਾ, ਇਹੀ ਕੁਝ ਚੱਲਿਆ ਆਉਂਦਾ। ਇਹ ਚੱਕਰ ਫਿਰ ਮੁੱਕਦਾ ਨਹੀਂ। ਆਪੇ ਚਤੁਰ ਸਰੂਪ ਹੈ, ਆਪੇ ਜਾਣ ਸੁਜਾਨ। ਉਹ ਵਾਹਿਗੁਰੂ ਆਪ ਹੀ ਸਿਆਣਾ ਹੈ ਸੁਆਮੀ, ਆਪ ਹੀ ਸੁੰਦਰ ਹੈ, ਆਪ ਹੀ ਸਭ ਕੁਝ ਜਾਣਨਹਾਰ ਹੈ, ਆਪ ਹੀ ਸਰਬ ਗਿਆਤਾ ਹੈ। ਉਹਨੂੰ ਪਤਾ ਹੈ ਜੀਵ ਕੀ ਕਰਦੇ, ਕਿਉਂ ਕਰਦੇ। ਇਹਨਾਂ ਜੀਵਾਂ ਦੇ ਵੱਸ ਵੀ ਕੁਛ ਨਹੀਂ ਖਾਲਸਾ ਜੀ। ਇਹ ਮੋਹ ਅੰਦਰ ਜਿਹੜੇ ਪੰਜ ਚੋਰ ਹਨ, ਇਹ ਫਸਾ ਲੈਂਦੇ ਬੰਦੇ ਨੂੰ, ਬੰਦਾ ਫਸ ਜਾਂਦਾ। ਤੇ ਫਿਰ ਖਾਲਸਾ ਜੀ ਜੋ ਆਵੇ ਸੇ ਜਾਏ ਫੁਨ, ਆਏ ਗਏ ਪਛਤਾਏ। ਜਿਹੜੇ ਆਏ ਹਨ ਆਖਰਕਾਰ ਨੂੰ ਚਲੇ ਜਾਣਗੇ ਤੇ ਆਉਂਦੇ ਜਾਂਦੇ ਰਹਿਣਗੇ ਤੇ ਪਸ਼ਚਾਤਾਪ ਕਰਦੇ ਰਹਿਣਗੇ। ਦੁੱਖ ਖਾਲਸਾ ਜੀ ਪਿਆ ਰਵੇਗਾ ਮਾਇਆ ਵਿੱਚ ਬੰਧੇ ਹੋਏ। ਫਿਰ ਲੱਖ 84 ਮੇਦਨੀ ਘਟੈ ਨਾ ਵਧੈ ਉਤਾਹੇ। ਤੇ ਖਾਲਸਾ ਜੀ ਇਹ 84 ਲੱਖ ਜਿਹੜੀ ਜੂਨ ਹੈ, ਇਹ ਸਾਰੀ ਸ੍ਰਿਸ਼ਟੀ ਵੱਧਦੀ ਘਟਦੀ ਨਹੀਂ ਹੈ। ਇਸ ਕਰਕੇ ਮਮਤਾ ਕਾਰਨ ਜਿਹੜੀ 84 ਲੱਖ ਜੂਨ ਵਿੱਚੋਂ ਲੰਘਣਾ ਪੈਂਦਾ। ਸੋ ਇਹ ਮਹਾਰਾਜ ਸੱਚੇ ਪਾਤਸ਼ਾਹ ਨੇ ਖੇਡ ਕੀਤੀ ਹੈ। 84 ਲੱਖ ਵਿੱਚੋਂ ਇੱਕ ਵੀ ਜੂਨ ਘਟਦੀ ਨਹੀਂ ਨਾ ਵੱਧਦੀ, 84 ਲੱਖ ਹੀ ਜੂਨ ਹੈ, ਭੋਗਣੀ ਪੈਂਦੀ ਹੈ ਖਾਲਸਾ ਜੀ। ਤੇ ਪਰ ਜਿਨ੍ਹਾਂ ਨੇ ਵਾਹਿਗੁਰੂ ਜੀ ਨੇ ਨਾਮ ਨੂੰ ਜਪਿਆ ਹੈ, ਜਿਹੜਾ ਨੂੰ ਪ੍ਰਭੂ ਪਿਆਰਾ ਲੱਗਦਾ ਹੈ, ਉਹ ਫਿਰ ਖਾਲਸਾ ਜੀ ਬਚ ਜਾਂਦੇ। ਸੇ ਜਨ ਉਬਰੇ ਜਿਨ ਹਰ ਭਾਇਆ। ਇਹ ਮਹਾਰਾਜ ਕਹਿੰਦੇ ਜਿਨ੍ਹਾਂ ਨੂੰ ਵਾਹਿਗੁਰੂ ਪਿਆਰਾ ਲੱਗਣ ਲੱਗ ਪੈਂਦਾ, ਉਹ ਫਿਰ ਬਚ ਜਾਂਦੇ ਆ। ਮਹਾਰਾਜ ਕਿਰਪਾ ਕਰਨ। ਆਓ ਅੱਜ ਦੀ ਹੱਡ ਬੀਤੀ ਸਰਵਣ ਕਰੀਏ। ਛੋਟੀ ਜਿਹੀ ਹੱਡ ਬੀਤੀ ਹੈ ਖਾਲਸਾ ਜੀ। ਮਹਾਰਾਜ ਦੀ ਕਿਰਪਾ ਸਦਕਾ ਇਹ ਭੈਣ ਹੁਣਾਂ ਨੇ ਸੁਣਾਉਣਾ ਕੀਤੀ ਹੈ ਕਿ ਕਿਵੇਂ ਬਾਬਾ ਦੀਪ ਸਿੰਘ ਸਾਹਿਬ ਨੇ ਉਹਨਾਂ ਤੇ ਕਿਰਪਾ ਕੀਤੀ। ਭੈਣ ਦੱਸਦੇ ਆ ਕਿ ਮੇਰੇ ਦੋ ਬੱਚੇ ਨੇ ਤੇ ਵੱਡੀ ਗੁੱਡੀ ਹੈ, ਬੇਟੀ ਹੈ ਤੇ ਛੋਟੀ ਬੇਟਾ ਹੈ। ਛੋਟਾ ਜਿਹੜਾ ਉਹ ਬੇਟਾ ਹੈ ਤੇ ਉਹ ਦੱਸਦੇ ਆ ਕਿ ਜਿਹੜਾ ਬੇਟਾ ਬਹੁਤ ਜ਼ਿਆਦਾ ਕਮਜ਼ੋਰ ਪੜ੍ਹਾਈ ਵਿੱਚ, 7ਵੀਂ 8ਵੀਂ ਵਿੱਚ ਪੜ੍ਹਦਾ ਤੇ ਜਿਹੜੀ ਧੀ ਰਾਣੀ ਆ ਉਹ ਵੀ ਪਹਿਲਾਂ ਕਮਜ਼ੋਰ ਸੀ, ਵੀ ਇੰਨਾ ਜ਼ਿਆਦਾ ਵਧੀਆ ਨਹੀਂ ਸੀ ਪੜ੍ਹਦੀ। ਤੇ ਕਹਿੰਦੇ ਮੈਂ ਨਾ ਕੁਦਰਤੀ, ਉਹ ਦੱਸਦੇ ਆ ਵੀ ਮੇਰੇ ਨਾਲ ਇਹ ਚੀਜ਼ ਹੋਈ ਹੈ, ਮੈਂ ਵੇਖੀ ਹੈ ਪ੍ਰਤੱਖ। ਕਹਿੰਦੇ ਵੀ ਪਹਿਲਾਂ ਨਾ ਮੈਂ ਮਾਤਾ ਨੂੰ ਮੰਨਦੀ ਸਾਂ, ਜਾਗਰਣ ਵਗੈਰਾ ਵੀ ਕਰਾਉਣਾ ਘਰੇ ਅਤੇ ਕੰਜਕਾਂ ਵਗੈਰਾ ਵੀ ਬਿਠਾਉਣੀਆਂ, ਕਈ ਕੁਛ ਕਰਨਾ। ਅਤੇ ਫਿਰ ਕਹਿੰਦੇ ਵੀ ਇੱਦਾਂ ਮੈਨੂੰ ਕਿਸੇ ਨੇ ਦੱਸਿਆ ਕਿ ਮਹਾਰਾਜ ਸੱਚੇ ਪਾਤਸ਼ਾਹ ਕਲਗੀਧਰ ਸਵਾਮੀ ਜੀ ਨੇ ਵੀ ਦੱਸਣਾ ਕੀਤਾ। ਮਹਾਰਾਜ ਨੇ ਉਹ ਜਿਹੜਾ ਅੱਖਰ ਸਾਰਾ ਸਥਾਨ ਹੈ, ਲਿਖਣ ਸਾਰਾ ਸਥਾਨ ਹੈ ਬਠਿੰਡੇ ਵਿੱਚ ਖਾਲਸਾ ਜੀ, ਮਹਾਰਾਜ ਜੀਆਂ ਨੇ ਉੱਥੇ ਇਹ ਕਲਮਾਂ ਜਿਹੜੀਆਂ ਜਿਹਨੂੰ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਸਰੂਪ ਲਿਖਣਾ ਕੀਤਾ ਸੀ, ਬਾਬਾ ਦੀਪ ਸਿੰਘ ਸਾਹਿਬ ਉਹਨਾਂ ਨੇ ਜਿਹੜੀਆਂ ਕਲਮਾਂ ਘੜੀਆਂ ਸਨ, ਦਵਾਤਾਂ ਦੇ ਵਿੱਚ ਛਾਈਆਂ ਪਾਈਆਂ ਸਨ, ਉਹ ਸਰੋਵਰ ਵਿੱਚ ਡੋਲ੍ਹ ਦਿੱਤੀਆਂ ਸੀ ਅਤੇ ਬਚਨ ਕੀਤਾ ਸੀ ਕਲਗੀਧਰ ਸੁਆਮੀ ਨੇ ਵੀ ਜਿਹੜਾ ਕੋਈ ਬੱਚਾ ਪੜ੍ਹਨ ਤੋਂ ਪਹਿਲਾਂ ਇੱਥੇ ਊੜਾ ਐੜਾ ਪੂਰਾ ਲਿਖ ਜਾਵੇ, ਉਹਨੂੰ ਫਿਰ ਖਾਲਸਾ ਜੀ ਸੰਸਾਰਕ ਵਿੱਦਿਆ ਵੀ ਪ੍ਰਾਪਤ ਹੁੰਦੀ ਹੈ ਅਤੇ ਬ੍ਰਹਮ ਵਿੱਦਿਆ ਵੀ ਪ੍ਰਾਪਤ ਹੁੰਦੀ ਹੈ। ਇਹ ਮਹਾਰਾਜ ਦੇ ਬਚਨ ਸਨ, ਉਹ ਬਚਨ ਅੱਜ ਵੀ ਸੱਤ ਨੇ। ਅਤੇ ਉਹ ਕਿਤੇ ਕਿਸੇ ਨੇ ਦੱਸਿਆ ਸੀ ਵੀ ਇੱਦਾਂ ਵੀ ਉੱਥੇ ਲਿਖੀਦਾ ਅਤੇ ਬੜੀ ਕਿਰਪਾ ਵਰਤਦੀ। ਅਤੇ ਉਹ ਖਾਲਸਾ ਜੀ ਉਹ ਵਿਚਾਰੀ ਉੱਥੇ ਤਾਂ ਗਈ ਨਹੀਂ, ਨਾ ਘਰੋਂ ਕੋਈ ਲੈ ਕੇ ਜਾਣ ਵਾਲਾ ਸੀ। ਅਤੇ ਉਹ ਇੱਦਾਂ ਹੀ ਉਹਦੇ ਮਨ ਵਿੱਚ ਕਿਤੇ ਸ਼ਰਧਾ ਬਣ ਗਈ, ਲਾਗੋਂ ਆਸੇ ਪਾਸਿਓਂ ਬੀਬੀਆਂ ਜਿਹੜੀਆਂ ਉਹ ਸ਼ਹੀਦਾਂ ਸਾਹਿਬ ਐਤਵਾਰ ਜਾਂਦੀਆਂ ਸੀ, ਤਾਂ ਉਹਨੇ ਸੋਚਿਆ ਵੀ ਮੈਂ ਵੀ ਜਾਇਆ ਕਰਾਂ, ਨਾਲੇ ਦਰਸ਼ਨ ਮੇਲੇ ਕਰ ਆਇਆ ਕਰਾਂ। ਨਾਲੇ ਉਹਦਾ ਬੱਚਾ ਜਿਹੜਾ ਸੀ ਢਿੱਲਾ ਮੱਠਾ ਖਾਲਸਾ ਜੀ ਰਹਿੰਦਾ ਸੀ, ਦਵਾਈ ਵਗੈਰਾ ਉਹਦੀ ਚੱਲਦੀ ਰਹਿੰਦੀ ਸੀ, ਕਦੇ ਕੁਝ ਹੋ ਜਾਂਦਾ, ਕਦੇ ਕੁਝ, ਕਦੇ ਸਾਹ ਉਹਦਾ ਰੁਕ ਜਾਂਦਾ ਸੀ, ਚੜ੍ਹ ਜਾਂਦਾ ਸੀ। ਸੋ ਇਵੇਂ ਦੀ ਉਹਨੂੰ ਦਿੱਕਤ ਪਰੇਸ਼ਾਨੀ ਆਉਂਦੀ ਹੁੰਦੀ ਸੀ। ਮਹਾਰਾਜ ਦੀ ਕਿਰਪਾ ਵਰਤੀ, ਸਤਿਗੁਰਾਂ ਨੇ ਦਇਆ ਕੀਤੀ, ਮਿਹਰਾਂ ਕੀਤੀਆਂ। ਉਹ ਭੈਣ ਖਾਲਸਾ ਜੀ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਜਾਣ ਲੱਗ ਪਈ। ਉਹ ਸੱਚੇ ਪਾਤਸ਼ਾਹ ਦੀ ਐਸੀ ਕਿਰਪਾ ਵਰਤੀ, ਐਸੀ ਮਿਹਰ ਮਹਾਰਾਜ ਨੇ ਕੀਤੀ, ਉਹ ਪਹਿਲੀ ਵਾਰ ਹੀ ਗਈ। ਅਤੇ ਜਦੋਂ ਪਹਿਲੀ ਵਾਰ ਗਈ ਤਾਂ ਖਾਲਸਾ ਜੀ ਉਹ ਮਹਾਰਾਜ ਦੀ ਕਿਰਪਾ ਨਾਲ ਨਾ ਉਹਦੇ ਘਰ ਵਾਲਾ ਜਿਹੜਾ ਕੋਈ ਕੰਮ ਕਾਜ ਕਰਦਾ ਸੀ ਖਾਲਸਾ ਜੀ, ਉਹ ਠੇਕੇਦਾਰੀ ਕਰਦਾ ਸੀ, ਉਹ ਵੀ ਕੰਮ ਵਿੱਚ ਦਿੱਕਤ ਆਉਂਦੀ ਸੀ। ਜਦੋਂ ਪਹਿਲੀ ਵਾਰ ਉਹ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਗਈ ਅਤੇ ਅਗਲੇ ਦਿਨ ਹੀ ਖਾਲਸਾ ਜੀ ਉਹਨੂੰ ਇੱਕ ਨਵਾਂ ਠੇਕਾ ਮਿਲਿਆ ਬਹੁਤ ਚੰਗੇ ਪੈਸੇ ਦਾ। ਅਤੇ ਉਹ ਉਹਦਾ ਘਰ ਵਾਲਾ ਕਹਿੰਦਾ ਵੀ ਤੂੰ ਪਹਿਲੀ ਵਾਰੀ ਗਈ, ਉਹਨੇ ਵੀ ਦੱਸਿਆ ਵੀ ਮੈਂ ਪਹਿਲੀ ਵਾਰੀ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਗਈ ਅਤੇ ਐਡੀ ਕਿਰਪਾ ਵਰਤੀ ਆ ਅਤੇ ਮੈਂ ਜਾਇਆ ਕਰਨਾ। ਅਤੇ ਉਹਦਾ ਘਰ ਵਾਲਾ ਕਹਿੰਦਾ ਵੀ ਕੋਈ ਨਹੀਂ ਤੂੰ ਜਾਇਆ ਕਰ, ਮਹਾਰਾਜ ਕਿਰਪਾ ਕਰਨਗੇ। ਇਵੇਂ ਖਾਲਸਾ ਜੀ ਫਿਰ ਭੈਣ ਜਾਣ ਲੱਗ ਪਈ। ਉਹ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਭੈਣ ਕਹਿੰਦੀ 3 ਸਾਲ ਹੋ ਗਏ ਮੈਨੂੰ ਜਾਂਦੀ ਨੂੰ, 3 ਸਾਲ ਹੋ ਗਏ ਮੇਰੇ ਬੱਚਿਆਂ ਦੇ ਇੰਨੇ ਸੋਹਣੇ ਨੰਬਰ ਆਉਂਦੇ ਆ, ਇੰਨਾ ਵਧੀਆ ਪੜ੍ਹਦੇ ਆ, ਸਭ ਕੁਝ ਗੁਰੂ ਸਾਹਿਬ ਦੀ ਕਿਰਪਾ ਨਾਲ ਚੜ੍ਹਦੀ ਕਲਾ ਵਿੱਚ ਹੋ ਗਿਆ। ਭੈਣ ਜਿਹੜੀ ਮਹਾਰਾਜ ਦੇ ਘਰ ਜਾਣ ਲੱਗ ਪਈ, ਮਾਤਾ ਦੇ ਜਾਂਦੀ ਸੀ, ਜਾਗਰਣ ਕਰਾਉਣੇ ਬੰਦ ਕਰਾ ਦਿੱਤੇ ਅਤੇ ਖਾਲਸਾ ਜੀ ਉਵੇਂ ਮਹਾਰਾਜ ਦਾ ਪਾਠ ਅਖੰਡ ਪਾਠ ਸਾਹਿਬ ਕਰਾਉਣ ਲੱਗ ਪਈ। ਸੋ ਸੱਚੇ ਪਾਤਸ਼ਾਹ ਦੀ ਦਇਆ ਹੋਈ। ਭੈਣ ਦੱਸਦੀ ਮੇਰੀ ਧੀ ਦੇ ਵੀ ਬਹੁਤ ਸੋਹਣੇ ਨੰਬਰ ਉਦੋਂ ਤੋਂ ਆਉਣ ਲੱਗ ਪਏ। ਜਿਹੜਾ ਮੇਰਾ ਬੱਚਾ ਬਿਲਕੁਲ ਨਹੀਂ ਸੀ ਪੜ੍ਹਦਾ ਮੁੰਡਾ, ਉਹ ਵੀ ਖਾਲਸਾ ਜੀ ਗੁਰੂ ਗਰੀਬ ਨਵਾਜ ਅੰਤਰਜਾਮੀ ਸਤਿਗੁਰਾਂ ਦੀ ਕਿਰਪਾ ਨਾਲ ਪੜ੍ਹਨ ਲੱਗ ਪਿਆ। ਫਿਰ ਭੈਣ ਦੱਸਦੀ ਆ ਕਿ ਮੇਰੀ ਭਾਬੀ ਦੇ ਘਰ 4 ਧੀਆਂ ਨੇ ਮੇਰੀਆਂ ਭਤੀਜੀਆਂ, ਅਤੇ ਉਹਨਾਂ ਦੇ ਘਰੇ ਪੁੱਤਰ ਕੋਈ ਨਹੀਂ ਸੀ। ਮੈਂ ਜਦੋਂ ਜਾਣ ਲੱਗੀ ਮੈਂ ਉਹਨੂੰ ਵੀ ਨਾਲ ਲੈ ਗਈ, 1.5 ਸਾਲ ਉਹਨੂੰ ਹੋਇਆ ਜਾਂਦੀ ਨੂੰ। ਅਤੇ ਗੁਰੂ ਮਹਾਰਾਜ ਦੀ ਕਿਰਪਾ ਨਾਲ ਸੱਚੇ ਪਾਤਸ਼ਾਹ ਨੇ ਮਿਹਰ ਕੀਤੀ, ਬਾਬਾ ਦੀਪ ਸਿੰਘ ਸਾਹਿਬ ਦੇ ਘਰ ਐਸੀ ਕਲਾ ਵਰਤੀ, ਉਹ ਭੈਣ ਕਹਿੰਦੀ ਮੇਰੇ ਭਾਬੀ ਦੇ ਘਰ ਭੁਜੰਗੀ ਹੋਇਆ। ਫਿਰ ਖਾਲਸਾ ਜੀ ਇੱਕ ਇਹ ਹੱਡ ਬੀਤੀ ਨਾਲ ਭੈਣ ਸੁਣਾਉਂਦੀ, ਕਹਿੰਦੇ ਵੀ ਸਾਡੇ ਘਰ ਤੋਂ ਨਾ 1-2 ਘਰ ਛੱਡ ਕੇ ਅੱਗੇ ਅਤੇ ਉਹਦੇ ਘਰ ਵਿੱਚ ਬੜਾ ਕਲੇਸ਼ ਰਹਿੰਦਾ ਸੀ। ਉਹ ਨੂੰਹ ਬਹੁਤ ਉਹਨਾਂ ਦੀ ਚੰਗੀ ਸੀ, ਪਰ ਉਹ ਬੰਦੇ ਨਹੀਂ ਸੀ ਚੰਗੇ।
ਤੇ ਕਹਿੰਦੀ ਮੈਂ ਉਹਨੂੰ ਵੀ ਕਿਹਾ ਵੀ ਆਪਾਂ ਕੋਸ਼ਿਸ਼ ਕਰਕੇ ਜਾਇਆ ਕਰੀਏ। ਤੇ ਚਲੋ ਮਹਾਰਾਜ ਦੀ ਕਿਰਪਾ ਨਾਲ ਪਰਿਵਾਰ ਉਹਦਾ ਮੰਨਿਆ ਤੇ ਉਹ ਜਾਣ ਲੱਗ ਪਈ ਸਾਡੇ ਨਾਲ। ਤੇ ਇੱਦਾਂ ਖਾਲਸਾ ਜੀ ਉਹ ਵੀ ਜਦੋਂ ਜਾਣ ਲੱਗ ਪਈ, ਗੁਰੂ ਗਰੀਬ ਨਵਾਜ ਸੱਚੇ ਪਾਤਸ਼ਾਹ ਨੇ ਮਿਹਰ ਕੀਤੀ, ਸ਼ਹੀਦਾਂ ਨੇ ਕਿਰਪਾ ਕੀਤੀ, 2-3 ਮਹੀਨਿਆਂ ਦੇ ਵਿੱਚ ਉਹਦੇ ਘਰੋਂ ਖਾਲਸਾ ਜੀ ਕਲੇਸ਼ ਖਤਮ ਹੋ ਗਿਆ। 3-4 ਹੱਡ ਬੀਤੀਆਂ ਭੈਣ ਨੇ ਇਕੱਠੀਆਂ ਸੁਣਾਈਆਂ ਕਿ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਜਾਣ ਨਾਲ ਸਾਨੂੰ ਇੰਨਾ ਕੁਛ ਪ੍ਰਾਪਤ ਹੋਇਆ, ਇੰਨੀਆਂ ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਹੋਈਆਂ। ਮੇਰੇ ਘਰ ਵਾਲੇ ਦਾ ਕੰਮ ਜਿਹੜਾ ਕਦੇ ਚੱਲ ਪੈਂਦਾ ਸੀ ਕਦੇ ਨਹੀਂ, ਉਹ ਮਹਾਰਾਜ ਦੀ ਕਿਰਪਾ ਨਾਲ ਜਦੋਂ ਦਾ ਮੈਂ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਜਾਣਾ ਸ਼ੁਰੂ ਕੀਤਾ, ਭੈਣ ਕਹਿੰਦੇ ਮਹਾਰਾਜ ਦੀ ਕਿਰਪਾ ਨਾਲ ਚੜ੍ਹਦੀ ਕਲਾ ਹੀ ਹੋਈ ਆ, ਪੈਸੇ ਵਧੇ ਹੀ ਆ, ਘਟੇ ਨਹੀਂ, ਠੇਕੇ ਮਿਲੇ ਹੀ ਨਹੀਂ। ਖਾਲਸਾ ਜੀ ਜਿਵੇਂ ਕੰਪਨੀਆਂ ਦੇ ਵਿੱਚ ਬੰਦੇ ਦੇਈਦੇ, ਇੱਦਾਂ ਦਾ ਠੇਕਾ ਜਿਹੜਾ ਹੁੰਦਾ ਉਹ ਕਾਰਜ ਉਹ ਵਿਚਾਰਾ ਕਰਦਾ ਸੀ ਪਹਿਲਾਂ, ਅਤੇ ਬਹੁਤਾ ਕੋਈ ਕੰਮ ਖਾਸ ਚੱਲਦਾ ਨਹੀਂ ਸੀ। ਅਤੇ ਮਹਾਰਾਜ ਦੀ ਕਿਰਪਾ ਵਰਤੀ, ਸਤਿਗੁਰਾਂ ਨੇ ਦਇਆ ਕੀਤੀ ਅਤੇ ਵੀਰ ਦੇ ਕਾਰਜ ਮਹਾਰਾਜ ਨੇ ਚਲਾ ਦਿੱਤੇ। ਫਿਰ ਖਾਲਸਾ ਜੀ ਇੱਕ ਭੈਣ ਹੋਰ ਹੱਡ ਬੀਤੀ ਸੁਣਾਉਂਦੀ ਹੈ ਕਿ ਮੇਰੀ ਸੱਸ ਨੂੰ ਨਾ ਹਰਨੀਆਂ ਦੀ ਦਿੱਕਤ ਆਈ, ਉਹਦੇ ਇੱਕ ਦਿਨ ਰਾਤ ਬਹੁਤ ਪੀੜ ਹੋਈ, ਅਸੀਂ ਹੋਸਪਿਟਲ ਲੈ ਕੇ ਗਏ ਅਤੇ ਉੱਥੇ ਜਦੋਂ ਸਕੈਨ ਵਗੈਰਾ ਉਹਨਾਂ ਨੇ ਬਾਅਦ 'ਚ ਅਗਲੇ ਦਿਨ ਕੀਤੀ, ਦਿਖਾਇਆ ਸਕੈਨ, ਡਾਕਟਰ ਨੂੰ ਮਿਲੇ ਅਤੇ ਡਾਕਟਰ ਨੇ ਆਖਿਆ ਵੀ ਇਹਨੂੰ ਹਰਨੀਆਂ ਮਾਤਾ ਨੂੰ ਅਤੇ ਜ਼ਿਆਦਾ ਵਧੀਆਂ ਹੋਈਆਂ ਅਤੇ ਬਹੁਤ ਤਾਂ ਕਰਕੇ ਇਹਨਾਂ ਨੂੰ ਦਿੱਕਤ ਆਈ ਹੈ, ਪਹਿਲਾਂ ਪਤਾ ਲੱਗ ਜਾਂਦਾ ਤਾਂ ਆਪਰੇਸ਼ਨ ਹੋ ਜਾਂਦਾ, ਇਹਨਾਂ ਦਾ ਛੇਤੀ ਆਪਰੇਸ਼ਨ ਕਰਨਾ ਪੈਣਾ। ਮੇਰੀ ਸੱਸ ਆਪਰੇਸ਼ਨ ਤੋਂ ਬਹੁਤ ਡਰਦੀ ਸੀ ਅਤੇ ਕਹਿੰਦੇ ਵੀ ਮੈਨੂੰ ਤੀਜੇ ਦਿਨ ਐਤਵਾਰ ਸੀ, ਮਤਲਬ ਵੀਰਵਾਰ ਦੀ ਇਹ ਗੱਲ ਸੀ, ਮੇਰੀ ਸੱਸ ਕਹਿੰਦੀ ਵੀ ਧੀਏ ਮੈਂ ਵੀ ਤੇਰੇ ਨਾਲ ਜਾਣਾ, ਬਾਬਾ ਦੀਪ ਸਿੰਘ ਸਾਹਿਬ ਦੇ ਘਰ ਚੱਲੀਏ। ਅਤੇ ਉੱਦਣ ਇਹਦੇ ਮੱਠੀ ਮੱਠੀ ਦਰਦ ਮੇਰੀ ਸੱਸ ਦੇ ਹੁੰਦੀ ਸੀ, ਪਰ ਉੱਦਮ ਕਰਕੇ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਗਈ। ਜਦੋਂ ਉੱਥੇ ਖਾਲਸਾ ਜੀ ਪਹੁੰਚੇ ਨਾ, ਅਤੇ ਮਾਤਾ ਕੋਲ ਬਹਿ ਨਾ ਹੋਵੇ, ਦਰਦ ਹੌਲੀ ਹੌਲੀ ਸ਼ੁਰੂ ਹੋ ਗਈ। ਮੈਂ ਆਖਿਆ ਵੀ ਮਾਤਾ ਪੰਗਾ ਲੈ ਲਿਆ ਆਪਾਂ, ਵੀ ਮੈਂ ਤੈਨੂੰ ਕਿੱਥੇ ਲੈ ਕੇ ਜਾਵਾਂਗੀ। ਕਹਿੰਦੀ ਕੋਈ ਨਹੀਂ, ਮੇਰੀ ਸ਼ਰਧਾ ਬਣੀ ਹੈ ਬਾਬਾ ਦੀਪ ਸਿੰਘ ਸਾਹਿਬ ਤੇ ਨਾਲ ਠੀਕ ਕਰ ਦੇਣਾ। ਖਾਲਸਾ ਜੀ 2 ਜਪਜੀ ਸਾਹਿਬ ਦੇ ਪਾਠ ਮਾਤਾ ਨੇ ਪੜ੍ਹੇ ਔਖੀ ਹੋ ਕੇ, ਤੀਜੇ ਪਾਠ 'ਚ ਦਰਦ ਹਟ ਗਈ। ਸਾਰੇ ਪਾਠ ਮਾਤਾ ਨੇ ਬਹਿ ਕੇ ਫਿਰ ਚੌਂਕੜੀ ਮਾਰ ਕੇ ਕੀਤੇ, ਕੋਈ ਦਿੱਕਤ ਪਰੇਸ਼ਾਨੀ ਨਹੀਂ ਆਈ। ਮਹਾਰਾਜ ਦੀ ਕਿਰਪਾ ਨਾਲ ਇੱਕ ਹਫ਼ਤਾ ਬੜਾ ਸੌਖਾ ਲੰਘਿਆ, ਕੋਈ ਦਰਦ ਨਹੀਂ ਹੋਈ। ਦੂਜੇ ਹਫ਼ਤੇ ਮਾਤਾ ਫੇਰ ਗਈ, ਦੂਜੇ ਹਫ਼ਤੇ ਵੀ ਕੋਈ ਦਰਦ ਨਹੀਂ ਹੋਈ, ਸਾਰਾ ਹਫ਼ਤਾ ਲੰਘ ਗਿਆ। ਤੀਜੇ ਹਫ਼ਤੇ ਫੇਰ ਮਾਤਾ ਜੀ ਨਾਲ ਗਏ ਅਤੇ ਮੇਰੇ ਨਾ ਮਨ ਵਿੱਚ ਜਿੱਦਾਂ ਮਹਾਰਾਜ ਨੇ ਖਿਆਲ ਪਾਇਆ, ਮਾਤਾ ਜੀ ਵੀ ਆਪਾਂ ਇੱਕ ਵਾਰ ਕਰਾਈਏ ਹੋਰ ਕਿਤਿਓਂ ਸਕੈਨ ਕਰਾ ਕੇ ਵੇਖ ਲੈਂਦੇ ਹਾਂ। ਅਤੇ ਮਹਾਰਾਜ ਦੀ ਕਿਰਪਾ ਨਾਲ ਖਾਲਸਾ ਜੀ ਅਸੀਂ ਹੋਰ ਕਿਤਿਓਂ ਸਕੈਨ ਕਰਾਈ ਅਤੇ ਮਾਤਾ ਦੇ ਹਰਨੀਆਂ ਹੈ ਹੀ ਨਹੀਂ ਸੀ। 3 ਹਫ਼ਤਿਆਂ ਦੇ ਵਿੱਚ 3 ਐਤਵਾਰ ਮਾਤਾ ਨੇ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਕੱਟੇ ਅਤੇ ਮਾਤਾ ਦੀਆਂ ਹਰਨੀਆਂ ਜਿਹੜੀਆਂ ਸੀ ਉਹ ਖਾਲਸਾ ਜੀ ਉਹ ਰੋਗ ਹੈ ਹੀ ਨਹੀਂ ਸੀਗਾ। ਏਡੀ ਮਹਾਰਾਜ ਨੇ ਕਲਾ ਵਰਤਾਈ, ਸੱਚੇ ਪਾਤਸ਼ਾਹ ਨੇ ਮਿਹਰ ਕੀਤੀ, ਇਹ ਭੈਣ ਨੂੰ ਖਾਲਸਾ ਜੀ ਸੁੱਖ ਦਿੱਤੇ। ਸੋ ਸੱਚੇ ਪਾਤਸ਼ਾਹ ਕਿਰਪਾ ਕਰਦੇ ਆ ਸ਼ਹੀਦਾਂ ਸਿੰਘਾਂ ਦੇ ਵਿੱਚ ਤੇ ਖਾਲਸਾ ਜੀ ਬਹੁਤ ਵੱਡੀ ਬਰਕਤ ਹੈ, ਬਹੁਤ ਵੱਡੀ ਤਾਕਤ ਹੈ। ਕੋਈ ਸ਼ਰਧਾ ਭਾਵਨਾ ਨਾਲ ਜਾਵੇ, ਭੈਣ ਨੇ ਸ਼ਰਧਾ ਧਾਰ ਲਈ ਸੀ ਤੇ ਵੇਖ ਲਓ ਸ਼ਰਧਾ ਧਾਰਨ ਦੇ ਕਰਕੇ ਸੁੱਖ ਪ੍ਰਾਪਤ ਹੋਇਆ, ਆਨੰਦ ਪ੍ਰਾਪਤ ਹੋਇਆ, ਖੇੜਾ ਪ੍ਰਾਪਤ ਹੋਇਆ। ਸੁੱਖ ਉਹਨਾਂ ਦੀ ਝੋਲੀ ਵਿੱਚ ਹੀ ਪੈਂਦਾ ਜਿਹੜੇ ਖਾਲਸਾ ਜੀ ਚਾਹਨਾ ਨਾਲ, ਪ੍ਰੇਮ ਨਾਲ ਗੁਰੂ ਮਹਾਰਾਜ ਦੇ ਦਰ ਤੇ ਜਾਂਦੇ ਆ, ਆਪਣੇ ਗੁਰੂ ਨੂੰ ਮਨਾਉਂਦੇ ਆ, ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰਦੇ ਆ। ਤੇ ਜਿਹੜੇ ਖਾਲਸਾ ਜੀ ਉੱਤੋਂ ਉੱਤੋਂ ਜਾਂਦੇ, ਉਹਨਾਂ ਨੂੰ ਕਾਹਦਾ ਸੁੱਖ ਪ੍ਰਾਪਤ ਹੋਣਾ? ਉਹ ਤੇ ਬੱਧੋ ਚੱਟੀ ਕਰਦੇ ਆ, ਦੁਚਿੱਤੀ ਵਿੱਚ ਪਏ ਜਾਂਦੇ ਆ। ਦੁਚਿੱਤੀ ਵਿੱਚ ਖਾਲਸਾ ਜੀ ਸੁੱਖ ਨਹੀਂ ਲੱਭਦਾ। ਸੁੱਖ ਮਹਾਰਾਜ ਦੀ ਸ਼ਰਨ ਪਿਆਂ ਲੱਭਦਾ, ਗੁਰੂ ਕੀ ਸ਼ਰਨ ਪਿਆਂ ਲੱਭਦਾ। ਗੁਰੂ ਕੀ ਸ਼ਰਨ ਤੋਂ ਬਿਨਾਂ ਸੁੱਖ ਪ੍ਰਾਪਤ ਨਹੀਂ ਹੋ ਸਕਦਾ। ਮਹਾਰਾਜ ਕਿਰਪਾ ਕਰਨ, ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ ਕੇ ਨਿਹਾਲ ਕਰਨ ਸੱਚੇ ਪਾਤਸ਼ਾਹ। ਮਹਾਰਾਜ ਦੀ ਕਿਰਪਾ ਨਾਲ ਭਾਈ ਇਹੋ ਅਰਦਾਸ ਕਰਿਆ ਕਰੋ, ਸੱਚੇ ਪਾਤਸ਼ਾਹ ਚੜ੍ਹਦੀ ਕਲਾ ਬਖਸ਼ਣ। ਤੇ ਮਹਾਰਾਜ ਦੀ ਸੱਚੇ ਪਾਤਸ਼ਾਹ ਦੇ ਦਰ ਜਾ ਕੇ ਸੇਵਾ ਕਰਿਆ ਕਰੋ, ਸੰਗਤ ਦੇ ਜੋੜੇ ਝਾੜੋ, ਜੂਠੇ ਭਾਂਡਿਆਂ ਦੀ ਸੇਵਾ ਕਰੋ, ਉਹਦੇ ਨਾਲ ਮਨ ਨਿਰਮਲ ਹੁੰਦਾ। ਜਦੋਂ ਮਨ ਨਿਰਮਲ ਹੋ ਜਾਵੇ ਤੇ ਨਾਮ ਵਸ ਜਾਂਦਾ, ਤੇ ਜਦੋਂ ਨਾਮ ਹਿਰਦੇ ਵਿੱਚ ਵਸ ਜਾਵੇ ਫਿਰ ਸਾਰੇ ਘਟ ਘਟ ਵਿੱਚ ਵਾਹਿਗੁਰੂ ਜੀ ਨਜ਼ਰ ਆ ਜਾਂਦੇ। ਨਾ ਕੋਈ ਦੁੱਖ ਲੱਗਦਾ, ਨਾ ਸੰਤਾਪ, ਨਾ ਝੋਰਾ, ਖੁਸ਼ੀ ਖੇੜਾ ਹਿਰਦੇ ਵਿੱਚ ਰਹਿੰਦਾ। ਮਹਾਰਾਜ ਕਿਰਪਾ ਕਰਨ, ਸਾਰਿਆਂ ਨੂੰ ਚੜ੍ਹਦੀ ਕਲਾ ਸੁਮੱਤ ਬਖਸ਼ਣ, ਭੁੱਲਾਂ ਦੀ ਖਿਮਾ ਬਖਸ਼ਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।